ਦੀ ਤੀਜੀ ਵਾਰ ਸਰਕਾਰ ਬਣਨ ਤੋਂ ਬਾਅਦ ਅੱਜ ਪਹਿਲਾ ਬਜਟ ਜਿਹੜੀ ਕਿ ਨਿਰਮਲਾ ਸੀਤਾਰਮਨ ਵੱਲੋਂ ਪੇਸ਼ ਕੀਤਾ ਜਾਣਾ ਹੈ। ਆਓ ਅਸੀਂ ਵਪਾਰੀਆਂ ਨਾਲ ਗੱਲ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਬਜਟ ਦੇ ਵਿੱਚ ਉਹ ਕੀ ਚਾਹੁੰਦੇ ਆ। ਆਓ ਆਪਾਂ ਚੱਲਦੇ ਹਾਂ ਇੱਕ ਦੁਕਾਨ ਦੇ ਵਿੱਚ, ਉੱਥੋਂ ਪੁੱਛਦੇ ਹਾਂ ਆਪਾਂ ਕਿ ਜਿਹੜਾ ਆਉਣ ਵਾਲਾ ਬਜਟ ਹੈ ਉਹਦੇ 'ਚ ਤੁਹਾਨੂੰ ਕੀ ਉਮੀਦਾਂ ਨੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਨਮਸਕਾਰ ਜੀ, ਮੇਰਾ ਨਾਮ ਮਨੀਸ਼ ਕੁਮਾਰ ਹੈ। ਮੈਂ ਸਦਰ ਬਾਜ਼ਾਰ ਦੇ ਵਿੱਚ ਇੱਕ ਰੈਡੀਮੇਡ ਦੀ ਦੁਕਾਨ ਕਰ ਰਿਹਾ। ਸਭ ਨਾਲੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰਨਾ ਚਾਹੁੰਦਾ ਜੋ ਮੇਰੀ ਆਵਾਜ਼ ਲੋਕਾਂ ਤੱਕ ਅਤੇ ਗੌਰਮੈਂਟ ਤੱਕ ਪਹੁੰਚਾ ਰਹੇ ਨੇ। ਫਿਰ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਮੇਰਾ ਇਹ ਪ੍ਰੋਗਰਾਮ ਸੁਣ ਰਹੇ ਨੇ, ਅਤੇ ਮੇਰੀ ਸਰਕਾਰ ਵੱਲੋਂ ਵੀ ਗੁਜ਼ਾਰਿਸ਼ ਕੀਤੀ ਜਾ ਰਹੀ ਹੈ ਵੀ ਜੋ ਮੈਂ ਕਹਿਣਾ ਚਾਹ ਰਿਹਾ।
ਹਾਂਜੀ।
ਜਿਹੜਾ ਬਜਟ ਕੱਲ੍ਹ ਨੂੰ ਪੇਸ਼ ਹੋਣਾ, ਉਹਦੇ ਵਿੱਚ ਕੁਛ ਅਮੈਂਡਮੈਂਟ ਕਰ ਦਿੱਤੀਆਂ ਜਾਣ ਜਿਹਦੇ ਕਰਕੇ ਲੋਕਾਂ ਨੂੰ ਫਾਇਦਾ ਕੀਤਾ ਜਾਵੇ। ਇੱਕ ਅੱਜ ਆਮ ਬੰਦੇ ਦੀ ਬੇਸਿਕ ਨੀਡਸ ਕੀ ਹੈ? ਮੈਡੀਕਲ, ਐਜੂਕੇਸ਼ਨ ਅਤੇ ਉਸਦਾ ਕੰਮ। ਹੁਣ ਇਸ ਟਾਈਮ ਬਾਜ਼ਾਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ ਗਾਹਕ ਦੀ ਬਹੁਤ ਪਰੇਸ਼ਾਨੀ ਦਾ ਮਾਹੌਲ ਚੱਲਦਾ ਜਾ ਰਿਹਾ। ਵੱਡੇ ਵੱਡੇ ਮੋਲਾਂ ਦੀ ਸੇਲ ਵੱਧਦੀ ਜਾ ਰਹੀ ਹੈ, ਜਿਹਦੇ ਕਰਕੇ ਵਪਾਰ ਦਿਨੋਂ ਦਿਨ ਠੱਪ ਹੋ ਰਹੇ ਜਾ ਰਹੇ ਨੇ। ਤਾਂ ਗੌਰਮੈਂਟ ਨੂੰ ਚਾਹੀਦਾ ਕੁਛ ਇਸ ਤਰ੍ਹਾਂ ਦੀ ਪੋਲਿਸੀਜ਼ ਬਣਾਈ ਜਾਣ ਜਿਹਦੇ ਨਾਲ ਬਾਜ਼ਾਰਾਂ ਦੇ ਵਿੱਚ ਰੌਣਕ ਬਣੀ ਰਹੇ। ਦੂਸਰੀ ਗੱਲ ਮੈਡੀਕਲ, ਗੌਰਮੈਂਟ ਨੇ ਹੁਣ ਆਯੁਸ਼ਮਾਨ ਯੋਜਨਾ ਦੇ ਤਹਿਤ ਲੋਕਾਂ ਦਾ ਇੰਸ਼ੋਰੈਂਸ ਕਰਕੇ ਮੈਡੀਕਲ ਦੀ ਸੁਵਿਧਾ ਤਾਂ ਪ੍ਰਦਾਨ ਕੀਤੀ ਹੈ, ਲੇਕਿਨ ਇਹ ਸੁਵਿਧਾ ਕਿੰਨੇ ਕੁ ਲੋਕਾਂ ਤੱਕ ਪਹੁੰਚ ਰਹੀ ਹੈ ਅਤੇ ਇਹ ਸੁਵਿਧਾ ਕਿੰਨੇ ਕੁ ਹੋਸਪਿਟਲਾਂ 'ਚੋਂ ਜਾਰੀ ਕੀਤੀ ਜਾ ਰਹੀ ਹੈ, ਇਸ ਚੀਜ਼ ਦੇ ਉੱਤੇ ਵੀ ਵਿਚਾਰ ਹੋਣਾ ਚਾਹੀਦਾ, ਕਿਉਂਕਿ ਜਿੱਥੋਂ ਤੱਕ ਮੇਰੀ ਨੌਲੇਜ ਹੈਗੀ ਹੈ, ਮੈਨੂੰ ਲੋਕ ਦੱਸ ਰਹੇ ਨੇ ਜਿੱਥੇ ਲੋਕ ਇਲਾਜ ਕਰਵਾਉਣਾ ਚਾਹ ਰਹੇ ਨੇ ਉੱਥੇ ਇਹ ਯੋਜਨਾ ਲਾਗੂ ਨਹੀਂ ਹੈ, ਅਤੇ ਜਿੱਥੇ ਲੋਕ ਨਹੀਂ ਜਾਣਾ ਚਾਹੁੰਦੇ ਜਾਂ ਜਿੱਥੇ ਉਹਨਾਂ ਨੂੰ ਫੈਸਿਲਿਟੀ ਨਹੀਂ ਮਿਲ ਰਹੀ, ਉੱਥੇ ਇਹ ਯੋਜਨਾ ਲਾਗੂ ਹੋਈ ਆ ਰਹੀ ਹੈ। ਤੀਸਰਾ ਮੇਰਾ ਪੁਆਇੰਟ ਹੈ ਐਜੂਕੇਸ਼ਨ ਦੇ ਉੱਪਰ। ਐਜੂਕੇਸ਼ਨ ਦਿਨ ਪ੍ਰਤੀ ਦਿਨ ਇੰਨੀ ਮਹਿੰਗੀ ਹੋਈ ਜਾ ਰਹੀ ਹੈ, ਇੱਕ ਆਮ ਬੰਦੇ ਤੋਂ ਬਾਹਰ ਪਹੁੰਚ ਤੋਂ ਬਾਹਰ ਹੋਈ ਜਾ ਰਹੀ ਹੈ। ਇੱਕ ਆਮ ਬੰਦੇ ਦੀ ਇੰਨੀ ਇਨਕਮ ਨਹੀਂ ਹੈ ਕਿ ਉਹ ਆਪਦੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦੇ ਸਕੇ। ਗੌਰਮੈਂਟ ਨੂੰ ਚਾਹੀਦਾ ਵੀ ਜਾਂ ਤਾਂ ਉਹ ਐਜੂਕੇਸ਼ਨ ਦੀ ਕੋਈ ਪੋਲਿਸੀ ਚੇਂਜ ਕਰੇ ਜਾਂ ਗੌਰਮੈਂਟ ਨੂੰ ਇਸ ਤਰ੍ਹਾਂ ਦੇ ਹੋਰ ਅਦਾਰੇ 'ਤੇ ਪੇਸ਼ ਕਰਨ, ਹੋਰ ਕਾਲਜਿਸ ਖੋਲ੍ਹਣ ਤਾਂ ਕਿ ਬੱਚੇ ਆਸਾਨੀ ਨਾਲ ਐਡਮਿਸ਼ਨਾਂ ਲੈ ਸਕਣ ਅਤੇ ਉਹਨਾਂ ਨੂੰ ਅੱਛੀ ਤਰ੍ਹਾਂ ਅੱਛੇ ਅਤੇ ਘੱਟੋ ਘੱਟ ਰੇਟ ਦੇ ਵਿੱਚ ਐਜੂਕੇਸ਼ਨ ਪ੍ਰਾਪਤ ਹੋ ਸਕੇ। ਧੰਨਵਾਦ ਜੀ।
ਇਹ ਸਨ ਸਾਡੇ ਨਾਲ ਇੱਕ ਵਪਾਰੀ ਜਿਨ੍ਹਾਂ ਨੇ ਦੱਸਿਆ ਕਿ ਆਯੁਸ਼ਮਾਨ ਯੋਜਨਾ ਬਾਰੇ ਵੀ ਇਹਨਾਂ ਨੇ ਜਾਣਕਾਰੀ ਦਿੱਤੀ ਕਿ ਜੇ ਬਜਟ ਦੇ ਵਿੱਚ ਉਹ 'ਚ ਸੋਧ ਕੀਤਾ ਜਾਵੇ ਤਾਂ ਕਾਫੀ ਜ਼ਿਆਦਾ ਜਿਹੜੀਆਂ ਤਬਦੀਲੀਆਂ ਕੀਤੀਆਂ ਜਾ ਸਕਦੀਆਂ ਨੇ। ਅੱਜ ਸੈਸ਼ਨ ਜਿਹੜਾ ਕਿ ਰੱਖਿਆ ਜਾਊਗਾ ਤੇ ਕੱਲ੍ਹ ਨੂੰ ਬਜਟ ਹੈ ਜਿਹੜਾ ਇਹ ਪਾਸ ਕੀਤਾ ਜਾਊਗਾ। ਕੀ ਕੀ ਉਮੀਦਾਂ ਨੇ, ਹੋਰ ਵੀ ਸਾਡੇ ਨਾਲ ਬੈਠੇ ਜਿਹੜੇ ਦੁਕਾਨਦਾਰ ਭਰਾ, ਉਹਨਾਂ ਨਾਲ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਅਨਿਲ ਬੰਸਲ ਰਾਣਾ, ਪ੍ਰਧਾਨ, ਪੰਜਾਬ ਪ੍ਰਦੇਸ਼ ਵਪਾਰ ਮੰਡਲ ਪੰਜਾਬ ਦਾ ਮੈਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ।
ਪ੍ਰਧਾਨ ਜੀ, ਜਿਵੇਂ ਕਿ ਸਰਕਾਰ ਨੇ ਤੀਸਰੀ ਵਾਰ ਸਰਕਾਰ ਬਣ ਚੁੱਕੀ ਹੈ, ਉਹਦਾ ਪਹਿਲਾ ਬਜਟ ਜਿਹੜਾ ਕਿ ਕੱਲ੍ਹ ਨੂੰ ਆਊਗਾ, ਤਾਂ ਉਹਦੇ ਤੇ ਕੀ ਕੀ ਉਮੀਦਾਂ ਤੁਸੀਂ?
ਦੇਖੋ, ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਮਤਲਬ ਕਿ ਮੱਧਮ ਵਰਗ ਵਪਾਰੀ ਹੈ, ਮੀਡੀਅਮ ਵਪਾਰੀ ਹੈ, ਵਪਾਰ ਖਤਮ ਹੁੰਦੇ ਜਾ ਰਹੇ ਨੇ, ਵਪਾਰਾਂ ਦੀ ਰੌਣਕ ਜਿਹੜੀ ਹੈਗੀ ਆ ਉਹ ਘੱਟ ਗਈ ਬਾਜ਼ਾਰਾਂ 'ਚ ਅਤੇ ਵੱਡੇ ਮੋਲਾਂ ਦੇ ਵਿੱਚ ਜ਼ਿਆਦਾ ਕੰਮ ਹੈ। ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਜਿਹੜਾ ਮੀਡੀਅਮ ਵਰਗ ਦਾ ਵਪਾਰੀ ਹੈ ਉਹਨੂੰ ਕੋਈ ਮਤਲਬ ਕਿ ਟੈਕਸਾਂ ਦੇ ਵਿੱਚ ਕੋਈ ਹੋਰ ਦੇ ਵਿੱਚ ਸਰਕਾਰ ਨੂੰ ਸਹੂਲਤ ਦੇਣੀ ਚਾਹੀਦੀ ਹੈ ਅਤੇ ਜਾਂ ਜਿਵੇਂ ਕੋਈ ਲੋਨ ਨੇ ਹੋਰ ਨੇ ਬੈਂਕਾਂ ਦੇ, ਉਹਨਾਂ ਵਾਸਤੇ ਈਜੀ ਜਾਂ ਘੱਟ ਵਿਆਜ 'ਤੇ ਕੋਈ ਸਕੀਮਾਂ ਹੋਣੀਆਂ ਚਾਹੀਦੀਆਂ ਉਹਨਾਂ ਵਾਸਤੇ, ਜਿਹਦੇ ਨਾਲ ਉਹ ਆਪਦੇ ਵਪਾਰ ਨੂੰ ਡਿਵੈਲਪ ਕਰ ਸਕਣ। ਦੂਜੀ ਗੱਲ ਇਹ ਹੈ ਵੀ ਵਪਾਰੀਆਂ ਨੂੰ ਕੋਈ ਪੈਨਸ਼ਨ ਸਕੀਮ ਵੀ ਹੋਣੀ ਚਾਹੀਦੀ ਹੈ, ਵੀ ਮਤਲਬ ਕਿ ਉਹਨਾਂ ਦੀ ਰਿਟਾਇਰਮੈਂਟ ਦੇ ਸਿਸਟਮ ਕੋਈ ਮਤਲਬ ਕਿ ਗੌਰਮੈਂਟ ਵੱਲੋਂ ਕੁਛ ਵੀ ਹੋਣਾ ਚਾਹੀਦਾ ਜੋ ਹਾਲਾਤ ਨੇ। ਅਤੇ ਇਸ ਤੋਂ ਇਲਾਵਾ ਜਿਹੜਾ ਜਰਨਲ ਕੋਟਾ ਹੈ ਉਹ ਦਿਨੋਂ ਦਿਨ ਖਤਮ ਹੁੰਦਾ, ਦੂਜੇ ਆਪਾਂ ਕੋਟੇ ਫਿਕਸ ਕਰੀ ਜਾਂਦੇ ਹਾਂ, ਜਰਨਲ ਇਸ ਗੱਲ 'ਚ ਪਿਸ ਰਿਹਾ। ਇਹਦੇ ਵਿੱਚ ਜਰਨਲ ਕੋਟਾ ਵੀ ਵਧਾਇਆ ਜਾਣਾ ਚਾਹੀਦਾ ਜਾਂ ਜਰਨਲ ਕੋਟਾ ਫਿਕਸ ਕਰਨਾ ਚਾਹੀਦਾ। ਅਤੇ ਇਹਦੇ ਵਿੱਚ ਜਰਨਲ ਸਾਰੇ ਪਾਸੇ ਮਰ ਰਹੇ ਨੇ, ਨਾ ਉਹ ਵਪਾਰ ਕਰਨ ਜੋਗੇ ਅਤੇ ਨਾ ਉਹ ਟੈਕਸ ਦੀ ਕਲੈਕਸ਼ਨ ਸਾਰੀ ਵਪਾਰੀਆਂ ਤੋਂ ਹੈ ਅਤੇ ਗੌਰਮੈਂਟ ਉਹਨਾਂ ਤੋਂ ਟੈਕਸ ਇਕੱਠਾ ਕਰਕੇ ਜਿਹੜੀਆਂ ਫਰੀ ਵਾਲੀਆਂ ਸਹੂਲਤਾਂ ਨੇ ਜਾਂ ਹੋਰ ਨੇ ਉਹ ਸਾਰਿਆਂ ਨੂੰ ਪ੍ਰੋਵਾਈਡ ਕਰਦੀ ਹੈ। ਉਹ ਇੱਕ ਗਲਤ ਸਿਸਟਮ ਹੈ। ਜਿਹਤੋਂ ਤੁਸੀਂ ਟੈਕਸ ਇਕੱਠਾ ਕਰਦੇ ਹੋ, ਜਾਂ ਉਹਨੂੰ ਰਿਲੈਕਸੇਸ਼ਨ ਦੇਵੋ ਜਾਂ ਉਹਦਾ ਟੈਕਸ ਘਟਾ ਦਿਓ ਜਾਂ ਉਹਦੀ ਕੋਈ ਟੈਕਸ ਭਰਨ ਦੀ ਪ੍ਰਣਾਲੀ ਸਰਲ ਕਰਦੇ ਹੋ। ਇੱਕ ਵਪਾਰੀ ਪਹਿਲਾਂ ਵਪਾਰ ਕਰਦਾ, ਇੱਥੇ ਬਿਜਲੀ ਦੇ ਬਿੱਲ ਭਰਦਾ, ਕਿਰਾਏ ਭਰਦਾ, ਮੁਲਾਜ਼ਮਾਂ ਨੂੰ ਰੱਖਦਾ, ਫਿਰ ਟੈਕਸ, ਫਿਰ ਸੀਏ ਨੂੰ ਪੈਸੇ, ਫਿਰ ਮੁਨੀਮਾਂ ਨੂੰ ਪੈਸੇ, ਫਿਰ ਗੌਰਮੈਂਟ ਦੀਆਂ ਪਲਾਂਟੀਆਂ, ਮਤਲਬ ਕਿ ਵਪਾਰੀ 'ਤੇ ਇੱਕ ਗੌਰਮੈਂਟ ਦਾ ਸ਼ਿਕੰਜਾ ਕੱਸਿਆ ਹੋਇਆ, ਜਿਹੜਾ ਉਹ ਸ਼ਿਕੰਜੇ ਦੇ ਵਿੱਚ ਦਬੀ ਜਾਂਦਾ, 24 ਘੰਟੇ ਉਹ ਡਿਪਰੈਸ਼ਨ 'ਚ ਰਹਿੰਦਾ ਜਾਂ ਉਹਨੂੰ ਸਹੂਲਤ ਕੋਈ ਨਹੀਂ, ਨਾ ਕੋਈ ਉਹਨੂੰ ਮੈਡੀਕਲ ਸਹੂਲਤ ਹੈ, ਨਾ ਕੋਈ ਐਜੂਕੇਸ਼ਨ ਸਹੂਲਤ ਹੈ, ਸਹੂਲਤ ਆਪਣੀ 0% ਹੈ। ਅਤੇ ਐਂ ਲਾ ਲਓ ਵੀ ਮਤਲਬ ਕਿ ਸਹੂਲਤ ਦੀ ਇੱਥੇ ਹਵਾ ਪਾਣੀ ਵੀ ਸ਼ੁੱਧ ਨਹੀਂ, ਖਾਣ ਪੀਣ ਦੀ ਤਾਂ ਗੱਲ ਦੂਰ ਕਰੀਏ, ਵੀ ਇਹਨਾਂ ਚੀਜ਼ਾਂ 'ਤੇ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਅਤੇ ਇਸ ਨੂੰ ਮਤਲਬ ਕਿ ਆਪਾਂ ਵਪਾਰੀ ਦਾ ਮਤਲਬ ਕਿ ਇਸ ਗੱਲ ਦਾ ਧਿਆਨ ਰੱਖੀਏ। ਅਤੇ ਜਿਹੜੀਆਂ ਕੋਈ ਇਨਕਮ ਟੈਕਸ ਦੀ ਆ ਹੋਰ ਆ, ਉਹ 'ਤੇ ਮਤਲਬ ਕਿ ਸਾਰੀਆਂ ਸਹੂਲਤਾਂ ਨੇ, ਹਰ ਚੀਜ਼ ਮਹਿੰਗੀ ਹੈ, ਮਹਿੰਗਾਈ ਇੰਨੀ ਵੱਧਦੀ ਜਾ ਰਹੀ ਹੈ ਕਿ ਕੋਈ ਕੰਟਰੋਲ ਨਹੀਂ ਹੈ। ਸਰਕਾਰ 'ਚ ਤੀਜੀ ਵਾਰ ਰਿਪੀਟ ਹੋ ਰਹੀ ਹੈ। ਜਦੋਂ ਇਹ ਸਰਕਾਰ ਨਹੀਂ ਸੀ ਉਦੋਂ ਇਹਨਾਂ ਕੋਲੋਂ ਇੱਕੋ ਹੀ ਮੁੱਦਾ ਹੁੰਦਾ ਸੀ, ਮਹਿੰਗਾਈ, 10 ਰੁਪਏ ਸਿਲੰਡਰ ਵੱਧ ਗਿਆ, ਧਰਨੇ, ਫਲਾਨਾ ਹੋ ਗਿਆ, ਧਰਨੇ। ਪਰ ਹੁਣ ਆਪਣੇ ਵੇਲੇ ਵੀ ਇਹ ਕੁਛ ਹੋ ਰਿਹਾ, ਆਪਾਂ ਇਹ 'ਤੇ ਕਿਉਂ ਨਹੀਂ ਧਿਆਨ ਦਿੰਦੇ? ਇਸ ਗੱਲ 'ਤੇ ਮੁੱਖ ਧਿਆਨ ਦੇਣਾ ਚਾਹੀਦਾ। ਅਤੇ ਜੇ ਆਪਾਂ ਮਤਲਬ ਕਿ ਵੱਡੇ ਵਪਾਰੀਆਂ ਨੂੰ ਜਾਂ ਕੋਆਪਰੇਟ ਘਰਾਣਿਆਂ ਨੂੰ ਆਪਾਂ ਇਹ ਚਲਾਈ ਚੱਲਾਂਗੇ, ਕੋਈ ਕਿਸੇ ਦੀਆਂ ਅੱਖਾਂ ਬੰਦ ਨਹੀਂ, ਸਭ ਨੂੰ ਸਭ ਕੁਝ ਦੀਂਹਦਾ। ਇਲੈਕਸ਼ਨ ਹੋਏ, 25% ਮੋਬਾਈਲਾਂ ਦੇ ਸਿੰਮਾਂ ਜਿਹੜੇ ਆਪਾਂ ਵਰਤਦੇ ਹਾਂ ਮੋਬਾਈਲ ਦੇ ਵਿੱਚ, ਆਪਣੇ ਰਿਲਾਇੰਸ ਦੇ, ਏਅਰਟੈਲ ਦੇ, ਹੋਰ ਦੇ ਰੇਟ ਵੱਧ ਗਏ। ਇਹਨੂੰ ਕੀ ਸਮਝਿਆ ਜਾ ਸਕਦਾ ਵੀ ਇਲੈਕਸ਼ਨਾਂ 'ਚੋਂ ਫੰਡ ਲਾਉਂਦੇ ਨੇ ਤਾਂ ਉਹਨਾਂ ਨੂੰ ਇੱਕ ਪੈਕੇਜ ਜਾਂ ਗੌਰਮੈਂਟ ਬੈਨੀਫਿਟ ਦਿੰਦੀ ਹੈ, ਇਹ ਬੱਚੇ ਬੱਚੇ ਨੂੰ ਪਤਾ ਹੈ। ਇਹ ਜਿਹੀਆਂ ਘਿਨਾਉਣੀਆਂ ਹਰਕਤਾਂ ਸਰਕਾਰ ਬੰਦ ਕਰੇ ਅਤੇ ਵਪਾਰੀਆਂ ਬਾਰੇ ਜਿੱਥੋਂ ਆਪਾਂ ਟੈਕਸ ਇਕੱਠਾ ਕਰਦੇ ਹਾਂ, ਉਹਨਾਂ ਵਾਸਤੇ ਕੋਈ ਸਰਲ ਪ੍ਰਣਾਲੀ ਬਣਾ ਕੇ ਅਤੇ ਉਹਨਾਂ ਦਾ ਕੋਈ ਹੱਲ ਕਰੇ, ਇਹ ਸਾਡੀ ਬੇਨਤੀ ਹੈ। ਨਹੀਂ ਫਿਰ ਵਪਾਰੀ ਇਹ ਮਤਲਬ ਕਿ ਸੰਘਰਸ਼ ਦੇ ਰੂਪ ਦੇ ਵਿੱਚ ਅੱਗੇ ਆਉਣਗੇ, ਫਿਰ ਕੰਟਰੋਲ ਨਹੀਂ ਹੋਣਾ।
ਜੀ, ਇਹ ਸਨ ਸਾਡੇ ਨਾਲ ਵਪਾਰ ਮੰਡਲ ਦੇ ਪ੍ਰਧਾਨ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਵੀ ਵਪਾਰ ਹੈ ਜਿਹੜਾ ਕੋਈ ਦਿਨ ਪ੍ਰਤੀ ਦਿਨ ਠੱਪ ਹੁੰਦਾ ਜਾ ਰਿਹਾ। ਸਾਡੇ ਨਾਲ ਹੋਰ ਵੀ ਦੁਕਾਨ ਦੇ ਉੱਤੇ ਬੈਠੇ ਆ ਵੀਰ, ਜਿਹੜੇ ਕਿ ਸਮਾਨ ਖਰੀਦਣ ਆਏ ਸੀ ਤੇ ਉਹਨਾਂ ਨਾਲ ਵੀ ਗੱਲ ਕਰਾਉਣੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅੰਕਿਤ ਮੋਦੀ ਹੈ ਜੀ।
ਹਾਂਜੀ,
ਮੈਂ ਲੋਕਲ ਬਰਨਾਲੇ ਦਾ ਰਹਿਣ ਵਾਲਾ।
ਅੱਜ ਤੁਸੀਂ ਇੱਥੇ ਆਏ ਸੀ ਰੈਡੀਮੇਡ ਦੀ ਦੁਕਾਨ ਤੇ ਉੱਤੇ, ਠੀਕ ਹੈ ਨਾ, ਪਰ ਕੱਲ੍ਹ ਨੂੰ ਬਜਟ ਵੀ ਆ ਰਿਹਾ ਹੈ, ਤੇ ਬਜਟ ਬਾਰੇ ਕੋਈ ਦੱਸੋ ਕਿ ਵੀ ਕਿਹੋ ਜਿਹਾ ਬਜਟ ਚਾਹੀਦਾ ਤੁਹਾਨੂੰ?
ਸਾਨੂੰ ਸਰਕਾਰ ਤੋਂ ਬਹੁਤ ਉਮੀਦਾਂ ਲਾਈਆਂ ਹੋਈਆਂ ਨੇ ਇਸ ਵਾਰ ਬਜਟ ਤੋਂ। ਜਿਸ ਤਰ੍ਹਾਂ ਸਭ ਨੂੰ ਪਤਾ, ਛੋਟਾ ਦੁਕਾਨਦਾਰ ਦਿਨ ਪਰ ਦਿਨ ਖਤਮ ਹੁੰਦਾ ਜਾ ਰਿਹਾ ਹੈ। ਮਹਿੰਗਾਈ ਬਹੁਤ ਜ਼ਿਆਦਾ ਵਧੀ ਜਾਂਦੀ ਹੈ। ਸਰਕਾਰ ਨੂੰ ਕੋਈ ਨਾ ਕੋਈ ਪਾਲਿਸੀ ਇਹੋ ਜਿਹੀ ਲੈਣੀ ਚਾਹੀਦੀ ਹੈ ਜਿਸ ਨਾਲ ਛੋਟਾ ਦੁਕਾਨਦਾਰ ਥੋੜ੍ਹਾ ਉੱਪਰ ਉੱਠੇ ਅਤੇ ਉਹਨੂੰ ਕੰਮ 'ਚ ਫਾਇਦਾ ਮਿਲੇ। ਜਿਸ ਤਰ੍ਹਾਂ ਕੰਮ ਸਾਰਾ ਵੱਡੇ ਮੋਲਾਂ ਕੋਲ ਰਹਿ ਗਿਆ, ਸਰਕਾਰ ਉਹਨੂੰ ਐਕਸਟਰਾ ਸਕੀਮਾਂ ਦਿੰਦੀ ਹੈ, ਟੈਕਸ ਰਿਆਇਤਾਂ ਦਿੰਦੀ ਹੈ, ਸਭ ਕੁਝ ਵੱਡੇ ਮੋਲਾਂ ਲਈ ਰਹਿ ਗਿਆ। ਛੋਟਾ ਦੁਕਾਨਦਾਰ ਦਿਨ ਬ ਦਿਨ ਖਤਮ ਹੁੰਦਾ ਜਾ ਰਿਹਾ। ਸਰਕਾਰ ਨੂੰ ਉਹਨਾਂ ਲਈ ਲੋਨ ਲਈ ਕੋਈ ਐਕਸਟਰਾ ਸਕੀਮ, ਕੋਈ ਉਹਨਾਂ ਲਈ ਐਕਸਟਰਾ ਬੈਨੀਫਿਟ, ਕੋਈ ਸਕੀਮ ਐਕਸਟਰਾ ਦੇਣੀ ਚਾਹੀਦੀ ਹੈ ਜਿਸ ਨਾਲ ਛੋਟਾ ਵਪਾਰੀ ਅੱਗੇ ਵੱਧ ਸਕੇ।
ਜੀ, ਤੇ ਹੋਰ ਵੀ ਸਾਡੇ ਨਾਲ ਜਿਹੜੇ ਕੀ ਹੈ ਜੁੜ ਚੁੱਕੇ ਵੀਰ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਰਾਜੂ ਅਰੋੜਾ ਜੀ।
ਰਾਜੂ ਜੀ, ਤੁਸੀਂ ਕਿਵੇਂ ਸਮਝੋ ਕੱਲ੍ਹ ਨੂੰ ਮਤਲਬ ਕਿ ਜਿਹੜਾ ਕਿ ਬੀਜੇਪੀ ਸਰਕਾਰ ਤੀਸਰੀ ਵਾਰ ਜਿਹੜੀ ਬਣੀ ਆ, ਉਹਨਾਂ ਦਾ ਪਹਿਲਾ ਬਜਟ ਜਿਹੜਾ ਕਿ ਪੇਸ਼ ਹੋਣ ਜਾ ਰਿਹਾ ਹੈ, ਕੀ ਉਮੀਦਾਂ ਲੈ ਰਹੇ ਹੋ ਤੁਸੀਂ ਕਿ ਕੱਲ੍ਹ ਨੂੰ ਤੁਹਾਨੂੰ ਬਜਟ ਤੁਹਾਡੇ ਹੱਕ ਦਾ ਨਜ਼ਰ ਆਊ?
ਸਾਨੂੰ ਇਹੀ ਉਮੀਦ ਹੈ ਕਿ ਗੌਰਮੈਂਟ ਸਾਨੂੰ ਵੱਧ ਤੋਂ ਵੱਧ ਰਿਆਇਤ ਦੇਵੇ। ਅਸੀਂ ਵੀ ਮੱਧਮ ਵਰਗ ਵਪਾਰੀ ਹਾਂ। ਗੌਰਮੈਂਟ ਤਾਈਂ ਮੈਂ ਇੱਕ ਆਵਾਜ਼ ਪਹੁੰਚਾਉਣਾ ਚਾਹੁੰਦਾ ਗਾ। ਮੇਰੀ ਮਦਰ ਪਿਛਲੇ 42 ਸਾਲ ਤੋਂ ਅਸੀਂ ਮਦਰ ਜੀ ਦਾ ਟੈਕਸ ਭਰ ਰਹੇ ਹਾਂ, ਇਨਕਮ ਟੈਕਸ। ਹੁਣ ਮੇਰੀ ਮਦਰ ਨੂੰ ਹਾਰਟ ਦੀ ਪ੍ਰੋਬਲਮ ਆ ਗਈ, ਅਸੀਂ DMC ਦੇ ਵਿੱਚ ਇਲਾਜ ਕਰਾਇਆ, ਉੱਥੇ ਅੰਸ਼ੁਮਨ ਕਾਰਡ ਨਹੀਂ ਚੱਲਦਾ, ਜਦ ਕਿ ਉਹ GST ਦੇ ਉਹ ਆਪ ਹੋਲਡਰ ਨੇਗੇ, ਆਪ ਟੈਕਸ ਭਰ ਰਹੇ ਨੇਗੇ। 1 ਕਰੋੜ ਦੀ ਅਸੀਂ ਸੇਲ ਦੇ ਰਹੇ ਹਾਂ ਗੌਰਮੈਂਟ ਨੂੰ, ਉਹਦਾ ਟੈਕਸ ਭਰਦੇ ਹਾਂ, ਪਰ ਸਾਨੂੰ ਕੋਈ ਜ਼ੀਰੋ ਫੈਸਿਲਿਟੀ ਹੈ ਉੱਥੇ। ਸਾਡੇ ਖੁਦ ਰੁਪਈਏ ਚੱਲੇ। ਅਸੀਂ ਤਾਂ ਇਹੀ ਕਹਿੰਦੇ ਵੀ ਜਿਹੜਾ ਛੋਟਾ ਵਪਾਰੀ ਹੈ ਉਹਨੂੰ ਮੈਡੀਕਲ ਅਤੇ ਐਜੂਕੇਸ਼ਨ ਦੀ ਪੂਰੀ ਸਹੂਲਤ ਦਿੱਤੀ ਜਾਵੇ, ਉਹਨੂੰ ਇਹ ਦੋਨਾਂ ਚੀਜ਼ਾਂ ਦੇ ਵਿੱਚ ਪੂਰੀ ਰਿਆਇਤ ਕੀਤੀ ਜਾਵੇ। ਅੱਜ ਥਾਪਰ ਕਾਲਜ ਦੇ ਵਿੱਚ ਬੀਟੈਕ ਕਰਨ ਦਾ 35 ਲੱਖ ਰੁਪਇਆ ਲੱਗ ਰਿਹਾ ਹੈਗਾ। ਜਿਹੜੀਆਂ ਛੋਟੀਆਂ ਛੋਟੀਆਂ ਦੁਕਾਨਾਂ ਨੇਗੀਆਂ, ਇੱਥੋਂ ਬੰਦਾ ਕੀ ਆਪਣੇ ਜਵਾਕਾਂ ਨੂੰ ਉੱਥੇ 35 ਲੱਖ ਰੁਪਇਆ ਲਾ ਦੂਗਾ? ਤੇ ਉਹੀ ਜਿਹੜੀਆਂ ਰਿਜ਼ਰਵ ਕੋਟੇ ਦੇ ਸੀਟਾਂ ਨੇ, ਉਹਨਾਂ ਦਾ 5-5 ਲੱਖ ਰੁਪਏ ਚ ਹੋ ਰਿਹਾ। ਸਾਡੇ ਨਾਲ ਇੰਨਾ ਧੱਕਾ ਕਿਉਂ? ਅਸੀਂ ਗੌਰਮੈਂਟ ਨੂੰ ਟੈਕਸ ਦਈਏ, ਗੌਰਮੈਂਟ ਸਾਡੇ ਤੋਂ ਟੈਕਸ ਇਕੱਠਾ ਕਰਕੇ ਦੂਜਿਆਂ ਨੂੰ ਸਹੂਲਤਾਂ ਦੇ ਰਹੀ ਹੈ, ਸਾਨੂੰ ਖਾਲੀ ਕਰੀ ਤੁਰੀ ਜਾਂਦੀ ਹੈ। ਅਸੀਂ ਇਹੀ ਗੌਰਮੈਂਟ ਤੋਂ ਉਮੀਦ ਕਰਦੇ ਹਾਂ ਵੀ ਛੋਟੇ ਵਪਾਰੀਆਂ ਨੂੰ ਕੋਈ ਨਾ ਕੋਈ ਰਿਆਇਤ ਕੀਤੀ ਜਾਵੇ।
ਜੀ, ਸਾਡੇ ਨਾਲ ਹੋਰ ਵੀ ਜੁੜ ਚੁੱਕੇ ਨੇ। ਕੱਲ੍ਹ ਨੂੰ ਜਿਹੜਾ ਕੀ ਹੈ ਬਜਟ ਹੈ ਉਹ ਪਾਸ ਹੋ ਜਾ ਰਿਹਾ ਹੈ। ਦੇਖਦੇ ਹਾਂ ਬੀਜੇਪੀ ਸਰਕਾਰ ਦਾ ਜਿਹੜਾ ਤੀਸਰਾ ਬਜਟ ਹੈ ਕਹੇ ਜਾਂਦਾ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਗੁਰਪੀਤਰ ਸਿੰਘ ਜੀ।
ਗੁਰਪ੍ਰੀਤ ਜੀ, ਤੁਸੀਂ ਇੱਥੇ ਆਏ ਹੋ, ਰੈਡੀਮੇਡ ਦੀ ਦੁਕਾਨ ਤੇ ਸਮਾਨ ਲੈਣ ਆਏ ਹੋ, ਤਾਂ ਕੀ ਕਹਿਣਾ ਚਾਹੋਗੇ ਕਿ ਕੱਲ੍ਹ ਨੂੰ ਬਜਟ ਪੇਸ਼ ਹੋ ਰਿਹਾ ਹੈ, ਬੀਜੇਪੀ ਸਰਕਾਰ ਤੀਸਰੀ ਵਾਰ ਬਣ ਚੁੱਕੀ ਹੈ, ਉਹਦਾ ਪਹਿਲਾ ਬਜਟ ਪੇਸ਼ ਹੋ ਰਿਹਾ, ਕੀ ਉਮੀਦਾਂ ਰੱਖਦੇ ਹੋ ਕੋਈ ਬਜਟ ਦੇ ਵਿੱਚੋਂ?
ਦੇਖੋ, ਬਜਟ ਦੇ ਵਿੱਚ ਤਾਂ ਇਹੀ ਹੁੰਦਾ ਵੀ ਹਰ ਇੱਕ ਦੀ ਉਮੀਦ ਹੁੰਦੀ ਆ ਵੀ ਸਾਨੂੰ ਕੋਈ ਨਾ ਕੋਈ ਰਿਆਇਤ ਹੋਵੇ। ਜਿਹੜੇ ਅਸੀਂ ਵਪਾਰੀ ਲੋਕ ਹਾਂ, ਅਸੀਂ ਟੈਕਸ ਦੇ ਵਿੱਚ ਰਿਬੇਟ ਚਾਹੁੰਦੇ ਹੁੰਦੇ ਹਾਂ। ਬਾਕੀ ਇਹ ਹੁੰਦਾ ਕਿ ਵੀ ਜਿਹੜੇ ਸਾਡੇ ਕਾਰੋਬਾਰ ਵਧਣ, ਕਿਉਂਕਿ ਅੱਜ ਕੱਲ੍ਹ ਕਾਰੋਬਾਰ ਜਿਹੜੇ ਜ਼ਿਆਦਾ ਰਹਿ ਗਏ ਕਾਰਪੋਰੇਟ ਘਰਾਣਿਆਂ ਦੇ ਵਿੱਚ ਹੀ ਰਹਿ ਗਏ। ਬਾਜ਼ਾਰ ਦੀਆਂ ਸਾਰੀਆਂ ਦੁਕਾਨਾਂ ਖਤਮ ਹੋਈ ਜਾ ਰਹੀਆਂ। ਕੋਈ ਨਾ ਕੋਈ ਇਸ ਤਰ੍ਹਾਂ ਦੀ ਪਾਲਿਸੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਜਿਹੜੇ ਛੋਟੇ ਵਪਾਰੀ ਨੇ ਉਹ ਵੀ ਸਰਵਾਈਵ ਕਰ ਸਕਣ। ਸੋ ਇਸ ਲਈ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜਿਹੜੇ ਛੋਟੇ ਵਪਾਰੀਆਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ, ਕੋਈ ਨਾ ਕੋਈ ਇਸ ਤਰ੍ਹਾਂ ਦੇ ਨਿਯਮ ਬਣਾਏ ਜਾਣ ਜਿਹਦੇ ਨਾਲ ਜਿਹੜਾ ਵਪਾਰ ਹੈ ਉਹ ਸਾਰਿਆਂ ਦੇ ਵਿੱਚ ਸਾਰਿਆਂ ਨੂੰ ਫਾਇਦਾ ਹੋਣਾ ਚਾਹੀਦਾ। ਸੋ ਇਹੀ ਅਸੀਂ ਮੰਗ ਕਰਦੇ ਹਾਂ, ਕੋਈ ਨਾ ਕੋਈ ਵਪਾਰੀਆਂ ਨੂੰ ਧਿਆਨ ਦੇ ਵਿੱਚ ਰੱਖ ਕੇ, ਕਿਉਂਕਿ ਜਿਹੜਾ ਟੈਕਸ ਦੇਣ ਵਾਲੇ ਉਹ ਵਪਾਰੀ ਨੇ, ਪਰ ਜਿਹੜੀ ਫ੍ਰੀ ਦੀਆਂ ਚੀਜ਼ਾਂ ਨੇ ਉਹ ਦੂਜੇ ਬੰਦੇ ਲੈ ਜਾਂਦੇ ਆ। ਜਿੰਨੇ ਵੀ ਕੋਈ ਕਿਸੇ ਨੂੰ ਡਿਸਕਾਊਂਟ ਮਿਲਦਾ ਹੈ ਜਾਂ ਕੋਈ ਅੱਜ ਕੱਲ੍ਹ ਸਕੀਮਾਂ ਕੀਤੀਆਂ ਜਾਂਦੀਆਂ ਨੇ ਅਨਾਉਂਸ, ਉਹ ਸਿਰਫ ਉਹਨਾਂ ਲੋਕਾਂ ਲਈ ਕੀਤੀਆਂ ਜਾਂਦੀਆਂ ਜਿਹੜੇ ਟੈਕਸ ਵੀ ਨਹੀਂ ਦਿੰਦੇ। ਹੁਣ ਦੁਕਾਨਦਾਰ ਟੈਕਸ ਵੀ ਦਿੰਦੇ ਆ, ਪਰ ਉਹਨਾਂ ਨੂੰ ਉਹ ਸਹੂਲਤਾਂ ਨਹੀਂ ਮਿਲਦੀਆਂ। ਸੋ ਇਸ ਲਈ ਇਹ ਸਹੂਲਤਾਂ ਜਿਹੜੀਆਂ ਉਹ ਸਾਰੇ ਦੁਕਾਨਦਾਰਾਂ ਨੂੰ ਧਿਆਨ 'ਚ ਰੱਖ ਕੇ ਬਣਾਈਆਂ ਜਾਣ।
ਜਿਵੇਂ ਕਿ ਸੁਣਨ ਚ ਆਇਆ ਕਿ ਵੀ ਐਤਕੀ ਵਾਰ ਬਹੁਤ ਜ਼ਿਆਦਾ ਬੜ੍ਹੋਤਰੀ ਹੋਈ ਹੈ ਟੈਕਸ ਦੇ ਵਿੱਚ, ਕਾਫੀ ਜ਼ਿਆਦਾ ਇਜ਼ਾਫਾ ਹੋਇਆ ਹੈ ਸਰਕਾਰ ਨੂੰ, ਤੇ ਜਿਵੇਂ ਤੁਸੀਂ ਆਖਿਆ ਕਿ ਵੀ ਵਪਾਰੀਆਂ ਕੰਨੀ ਬਿਲਕੁਲ ਸਰਕਾਰ ਹੈ ਜਿਹੜੀ ਉਹ ਧਿਆਨ ਨਹੀਂ ਦੇ ਰਹੀ, ਕੀ ਮਤਲਬ ਕਹਿਣਾ ਚਾਹੋਗੇ ਕਿ ਇੰਨਾ ਇਜ਼ਾਫਾ ਵੀ ਕਰ ਚੁੱਕੀ ਹੈ ਜਿਹੜੀ ਮੱਧਮ ਵਰਗ ਦੇ ਲੋਕ ਜੀ?
ਕਿਉਂਕਿ ਦੇਖੋ, ਜਦੋਂ ਕੋਈ ਵੀ ਚੀਜ਼ ਫ੍ਰੀ ਦੇ ਵਿੱਚ ਅਨਾਉਂਸ ਕੀਤੀ ਜਾਂਦੀ ਆ, ਉਸ ਵੇਲੇ ਸਿਰਫ ਆਪਣੇ ਵੱਲੋਂ ਜਿਹੜੀਆਂ ਜਿੰਨੀਆਂ ਵੀ ਸਰਕਾਰਾਂ ਨੂੰ ਆਪਣੇ ਵੱਲੋਂ ਅਨਾਉਂਸ ਕਰ ਦਿੰਦੀਆਂ ਕਿ ਅਸੀਂ ਆਹ ਚੀਜ਼ ਫ੍ਰੀ ਦੇਵਾਂਗੇ, ਆਹ ਦੇਵਾਂਗੇ, ਪਰ ਉਹਦੇ ਜਿਹੜਾ ਬੋਝ ਆ ਉਹ ਸਾਰਾ ਵਪਾਰੀ ਵਰਗ ਤੇ ਆ ਪੈਂਦਾ, ਜਿਹਦੇ ਕਰਕੇ ਟੈਕਸਾਂ ਦੇ ਵਿੱਚ ਵੀ ਇਜ਼ਾਫਾ ਹੋਇਆ। ਸੋ ਇਸ ਲਈ ਮਤਲਬ ਇਹ ਚੀਜ਼ਾਂ ਦਾ ਅੱਗੇ ਨੂੰ ਧਿਆਨ ਰੱਖਿਆ ਜਾਵੇ ਕਿ ਜਿਹੜੀ ਚੀਜ਼ ਕੋਈ ਫ੍ਰੀ ਅਨਾਉਂਸ ਕਰਨੀ ਆ ਤਾਂ ਗੌਰਮੈਂਟ ਆਪਣਾ ਦੇਖੇ ਵੀ ਅਸੀਂ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ, ਨਾ ਕਿ ਉਹਦਾ ਬੋਝ ਪਾਇਆ ਜਾਵੇ। ਜੇ ਬੋਝ ਪਾਇਆ ਵੀ ਗਿਆ ਤਾਂ ਉਹਦਾ ਕੋਈ ਨਾ ਕੋਈ ਸਹੂਲਤ ਵਪਾਰੀਆਂ ਨੂੰ ਦਿੱਤੀ ਜਾਵੇ ਤਾਂ ਕਿ ਉਹ ਸਰਵਾਈਵ ਕਰ ਸਕਣ।
ਇਹ ਸਨ ਸਾਡੇ ਨਾਲ ਸ਼ਹਿਰ ਦੇ ਵਪਾਰੀ ਤੇ ਕੁਝ ਮਤਲਬ ਕਿ ਜਿਹੜੇ ਦੁਕਾਨ ਤੇ ਆਏ ਹੋਏ ਛੋਟੇ ਵਪਾਰੀ ਵੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ। ਇਹਨਾਂ ਨੇ ਦੱਸਿਆ ਕਿ ਸਾਨੂੰ ਬੀਜੇਪੀ ਸਰਕਾਰ ਤੋਂ, ਜਿਹੜੀ ਕਿ ਤੀਸਰੀ ਵਾਰ ਸਰਕਾਰ ਬਣਾਈ ਗਈ ਹੈ, ਮੱਧਮ ਵਰਗ ਵੱਲੋਂ ਬਣਾਈ ਗਈ ਹੈ, ਸ਼ਹਿਰ ਵਾਸੀਆਂ ਵੱਲੋਂ ਬਣਾਈ ਗਈ ਹੈ, ਤੇ ਉਹ ਛੋਟੇ ਵਪਾਰੀਆਂ ਦਾ ਧਿਆਨ ਰੱਖਣ, ਧਿਆਨ ਰੱਖ ਕੇ ਉਹਨਾਂ ਨੂੰ ਬਜਟ ਪੇਸ਼ ਕਰਨਾ ਚਾਹੀਦਾ ਹੈ। ਦਫ਼ਤਰ ਦੇ ਵਿੱਚ ਆਏ ਹਾਂ ਜਿੱਥੇ ਕਿ ਕੁਝ ਕਿਸਾਨ ਤੇ ਕਿਸਾਨ ਆਗੂ ਜਿਹੜੇ ਕਿ ਸਾਡੇ ਨਾਲ ਜੁੜ ਚੁੱਕੇ, ਉਹਨਾਂ ਤੋਂ ਪੁੱਛਦੇ ਹਾਂ ਕੱਲ੍ਹ ਨੂੰ ਜਿਹੜਾ ਆਉਣ ਵਾਲਾ ਬਜਟ ਹੈ ਉਹ ਤੋਂ ਤੁਹਾਨੂੰ ਕੀ ਉਮੀਦਾਂ ਨੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪਵਿੱਤਰ ਸਿੰਘ ਲਾਲੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦਾ ਜ਼ਿਲ੍ਹਾ ਪ੍ਰਧਾਨ ਬਰਨਾਲਾ ਜੀ।
ਕੱਲ੍ਹ ਨੂੰ ਜਿਹੜਾ ਕਿ ਬੀਜੇਪੀ ਸਰਕਾਰ ਵੱਲੋਂ ਤੀਸਰੀ ਵਾਰ ਸਰਕਾਰ ਬਣ ਕੇ ਪਹਿਲੀ ਵਾਰ ਬਜਟ ਪੇਸ਼ ਕੀਤਾ ਜਾ ਰਿਹਾ ਹੈ ਤੇ ਉਸ ਤੋਂ ਆਪਾਂ ਨੂੰ ਮਤਲਬ ਜ਼ਿਮੀਂਦਾਰ ਭਰਾਵਾਂ ਨੂੰ ਕੀ ਕੀ ਉਮੀਦਾਂ ਲਗਾਈਆਂ ਜਾ ਰਹੀਆਂ ਨੇ, ਕੀ ਕੀ ਹੋਣਾ ਚਾਹੀਦਾ?
ਦੇਖੋ ਜੀ, ਉਮੀਦਾਂ ਤਾਂ ਹਰ ਇੱਕ ਵਰਗ ਨੂੰ ਸਰਕਾਰ ਤੋਂ ਹੁੰਦੀਆਂ ਨੇ। ਜਦੋਂ ਵੀ ਨਵੀਂ ਸਰਕਾਰ ਆਉਂਦੀ ਹੈ, ਜਦੋਂ ਵੀ ਬਜਟ ਪੇਸ਼ ਹੁੰਦਾ ਹੈ, ਉਦੋਂ ਹਰ ਇੱਕ ਧਿਰ ਨੂੰ ਹੁੰਦਾ ਹੈ ਵੀ ਸਾਡੇ ਬਾਰੇ ਸੋਚਿਆ ਜਾਵੇ। ਪਰ ਅਸੀਂ ਕਿਸਾਨਾਂ ਵੱਲੋਂ ਪਿਛਲੇ ਦਿਨੀ 18 ਤਰੀਕ ਨੂੰ ਵਿਰੋਧੀ ਧਿਰਾਂ ਨੂੰ ਵੀ ਮੰਗ ਪੱਤਰ ਦਿੱਤੇ ਆ। 11-12 ਸਾਡਾ ਮੰਗਾਂ ਦਾ ਸੂਤਰ ਅਸੀਂ ਭੇਜ ਚੁੱਕੇ ਆ। ਅੱਜ ਦੀ ਘੜੀ 'ਚ ਅਸੀਂ ਇਹ ਚਾਹੁੰਦੇ ਆ ਵੀ ਜਿੱਥੇ ਕਿਸਾਨਾਂ ਦੀ ਅੱਜ MSP ਦਾ ਮੇਨ ਮੁੱਦਾ ਹੈ, ਉੱਥੇ ਕਿਸਾਨਾਂ ਦੀਆਂ ਮਰੀਆਂ ਹੋਈਆਂ ਫਸਲਾਂ ਦਾ ਬੀਮਾ, ਉੱਥੇ ਕਿਸਾਨਾਂ ਨੂੰ ਖੇਤਾਂ 'ਚ ਕੰਮ ਕਰਨ ਦਾ ਜਿਹੜਾ ਉਹ ਹਾਦਸਿਆਂ ਦਾ ਸ਼ਿਕਾਰ ਹੁੰਦੇ ਆ, ਉਹਨਾਂ ਨੂੰ ਵੀ 5-5 ਲੱਖ ਦਾ ਬੀਮਾ, ਔਰ ਜਿਹੜੇ ਕਿਸਾਨਾਂ ਨੂੰ ਅੱਜ MSP ਦਾ ਮੁੱਦਾ ਹੈ, ਅੱਜ ਕਿਸਾਨਾਂ ਦੀਆਂ ਜਿਹੜੀਆਂ ਪੈਸਟੀਸਾਈਡ ਦਵਾਈਆਂ ਨੇ, ਖਾਦ ਆ, ਉਹਨਾਂ ਨੂੰ ਸਬਸਿਡੀਆਂ ਦਾ ਮਸਲਾ ਹੈ, ਬਿਜਲੀ ਤੇ ਸਬਸਿਡੀ ਦਾ ਮਸਲਾ ਹੈ, ਜਿੰਨੀਆਂ ਵੀ ਕਿਸਾਨ ਨੂੰ ਮਤਲਬ ਜਿਹੜੀ ਅੱਜ ਆਰਥਿਕ ਹਾਲਤ ਆ ਕਿਸਾਨ ਦੀ, ਜਿੱਥੋਂ ਫਸਲਾਂ ਦਾ ਜਿਹੜਾ MSP ਦੀ ਗਰੰਟੀ ਹੈ, ਉੱਥੇ ਫਸਲਾਂ ਦੇ ਨਾਲ ਨਾਲ ਜਿਹੜੀਆਂ ਉਹਨਾਂ ਦੀਆਂ ਲੋੜਾਂ ਨੇ ਉਹਨਾਂ ਤੇ ਵੀ ਇਹ ਸਰਕਾਰ ਜਿਹੜੀ ਹੁਣ ਨਵੀਂ ਆਈ ਹੈ, ਤੀਜੀ ਵਾਰ ਮੋਦੀ ਦੀ ਸਰਕਾਰ ਬਣੀ ਹੈ, ਜਿਹੜੀ ਵੱਡੇ ਵੱਡੇ ਦਮਗਜੇ ਮਾਰਦੀ ਆ। ਅਸੀਂ ਆਸ ਕਰਦੇ ਹਾਂ ਵੀ ਦੋਨੇ ਧਿਰਾਂ, ਵਿਰੋਧੀ ਧਿਰ ਤੇ ਜਿਹੜੀ ਮੌਜੂਦਾ ਸਰਕਾਰ 'ਚ ਆ, ਉਹਨਾਂ ਦੋਨਾਂ ਨੂੰ ਜਿਹੜੇ ਕਿਸਾਨਾਂ ਤੇ ਖਾਸ ਕਰਕੇ ਧਿਆਨ ਦੇਣਾ, ਕਿਉਂਕਿ ਕਿਸਾਨ ਪੰਜਾਬ ਦਾ ਨਹੀਂ ਪੂਰੇ ਭਾਰਤ ਦਾ ਅੰਨਦਾਤਾ ਹੈ। ਇਹਦੇ ਨਾਲ ਸਾਰੀ ਦੁਨੀਆ ਦਾ ਸਰਕਲ ਚੱਲਦਾ ਹੈ। ਸਰਕਾਰ ਦਾ ਇੱਕ ਵੱਡਾ ਖਜ਼ਾਨੇ ਨੂੰ ਭਰਨ ਵਾਲਾ ਵੀ ਇੱਕ ਕਿਸਾਨ ਹੈ। ਇਸ ਕਰਕੇ ਅੱਜ ਦਾ ਜਿਹੜਾ ਸੈਸ਼ਨ ਆ, ਅੱਜ ਤੋਂ ਸ਼ੁਰੂ ਹੋਣਾ ਤੇ ਕੱਲ੍ਹ ਨੂੰ ਵੀ ਉਹ ਜਿਹੜਾ ਪ੍ਰੋਪਰ ਚੱਲਣਾ, ਉਹਦੇ ਤੇ ਵਿਰੋਧੀ ਧਿਰਾਂ ਤੋਂ, ਪੰਜਾਬ ਸਰਕਾਰ, ਪੰਜਾਬ ਆਪਣੇ ਮੌਜੂਦਾ ਮੰਤਰੀਆਂ ਤੋਂ, ਵਿਰੋਧੀ ਧਿਰ ਤੋਂ ਤੇ ਮੌਜੂਦਾ ਸਰਕਾਰ ਤੋਂ ਆਸ ਕਰਦੇ ਆ ਵੀ ਉਹ ਕਿਸਾਨਾਂ ਨੂੰ 60 ਸਾਲ ਦੀ ਉਮਰ ਤੱਕ ਜਦੋਂ ਕਿਸਾਨ ਹੋ ਜਾਂਦਾ, ਜਿਵੇਂ ਦੂਜੀਆਂ ਧਿਰਾਂ ਨੂੰ, ਸਰਕਾਰੀ ਮੁਲਾਜ਼ਮਾਂ ਨੂੰ, ਮੰਤਰੀਆਂ ਨੂੰ ਪੈਨਸ਼ਨਾਂ ਮਿਲਦੀਆਂ, ਉਹ ਵੀ ਸਾਡੇ ਕਿਸਾਨਾਂ ਨੂੰ ਜਿਹੜੇ ਸਾਡੀ ਮੰਗ 'ਚ ਵੀ ਹੈ ਕਿ ਉਹ 60 ਸਾਲ ਦੀ ਉਮਰ ਤੋਂ ਸਾਨੂੰ 10,000 ਰੁਪਈਆ ਕਿਸਾਨ ਤੇ ਮਜ਼ਦੂਰ ਨੂੰ, ਦੋਨਾਂ ਮੀਆਂ ਬੀਬੀ ਨੂੰ ਪੈਨਸ਼ਨ ਮਿਲਣੀ ਚਾਹੀਦੀ ਹੈ। ਤੇ ਹੋਰ ਜਿਹੜੀਆਂ ਸਾਡੀਆਂ ਫਸਲਾਂ ਤੇ, ਪਾਣੀ ਤੇ ਬਿਜਲੀ ਤੇ ਜਿਹੜੀ ਸਬਸਿਡੀ ਹੈ, ਉਹ ਸਾਨੂੰ ਬਿਲਕੁਲ ਗਾਰੰਟੀ ਦੇ ਤੌਰ ਤੇ ਮਿਲਣੀ ਚਾਹੀਦੀ।
ਸਾਡੇ ਨਾਲ ਹੋਰ ਵੀ ਜਿਹੜੇ ਕਿ ਜੁੜ ਚੁੱਕੇ ਨੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਜੀਤ ਰਾਜ, ਸੀਨੀਅਰ ਮੀਤ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਜ਼ਿਲ੍ਹਾ ਬਰਨਾਲਾ।
ਕੱਲ੍ਹ ਨੂੰ ਬਜਟ ਪੇਸ਼ ਹੋਣ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ, ਕਿਹੋ ਜਿਹਾ ਬਜਟ ਚਾਹੋਗੇ ਤੁਸੀਂ ਕਿਸਾਨਾਂ
ਅਸੀਂ ਜਦੋਂ ਵੀ ਬਜਟ ਨਵੇਂ ਸਰਕਾਰ ਆਉਂਦੀ ਹੈ ਜਾਂ ਬਜਟ ਲੈ ਕੇ ਸਰਕਾਰਾਂ ਆਉਂਦੀਆਂ ਨੇਗੀਆਂ, ਉਸ ਤੋਂ ਹਰੇਕ ਵਰਗ ਨੂੰ, ਮੁਲਾਜ਼ਮ ਹੈ, ਮਜ਼ਦੂਰ ਹੈ, ਕਿਸਾਨ ਹੈ, ਦੁਕਾਨਦਾਰ ਹੈ, ਵਪਾਰੀ ਹੈ, ਉਹਨੂੰ ਉਮੀਦ ਹੁੰਦੀ ਹੈ ਵੀ ਸਾਡੇ ਲਈ ਕੁਛ ਨਾ ਕੁਛ ਕੁਛ ਨਾ ਕੁਛ ਲੈ ਕੇ ਆਉਣਗੇ। ਤੇ ਅਸੀਂ ਚਾਹੁੰਦੇ ਹਾਂ ਵੀ ਇਹਦੇ ਵਿੱਚ ਇੱਕ ਤਾਂ ਜਿਹੜਾ ਖੇਤੀਬਾੜੀ ਦਾ ਬਜਟ ਹੈ, ਇਹਦਾ ਦਾਇਰਾ ਵਿਸਾਰ ਕੀਤਾ ਵਧਾਇਆ ਜਾਵੇ, ਤੇ ਉਸ ਤੋਂ ਬਾਅਦ ਜਿਹੜੀਆਂ ਖੇਤੀ ਦੇ ਵਰਤਣ ਵਾਲੇ ਸੰਦ ਨੇ ਜਾਂ ਦਵਾਈਆਂ ਜਾਂ ਰੇਹ ਹੈ, ਇਹਨਾਂ ਨੂੰ GST ਤੋਂ ਬਾਹਰ ਕੀਤਾ ਜਾਵੇ, GST ਤੋਂ ਛੂਟ ਦਿੱਤੀ ਜਾਵੇ। ਤੇ ਉਸ ਤੋਂ ਬਾਅਦ ਸਵਾਮੀਨਾਥਨ ਜਿਹੜੇ ਇਹਨਾਂ ਨੇ ਮੰਨੀ ਹੈ ਕਿ ਕਮਿਸ਼ਨ ਦੀ ਰਿਪੋਰਟ ਮੰਨ ਚੁੱਕੇ ਨੇ ਮੋਦੀ ਸਾਹਿਬ, ਅਸੀਂ ਲਾਗੂ ਕਰਾਂਗੇ, ਉਹ ਤੁਰੰਤ ਲਾਗੂ ਕਰਨੀ ਚਾਹੀਦੀ ਤੇ ਕਰਜ਼ੇ ਦੇ ਲਖੀਰ ਮਾਰਨੀ ਚਾਹੀਦੀ ਹੈ, ਚਾਹੇ ਮਜ਼ਦੂਰ ਦੇ ਚਾਹੇ ਕਿਸਾਨ ਦਾ, ਕਿਉਂਕਿ ਅੰਬਾਨੀ ਅਡਾਨੀਆਂ ਦੇ ਕਰਜ਼ਾ ਮਾਫ ਹੋ ਸਕਦਾ, ਦੂਸਰਾ ਨੀਰਜ ਮੋਦੀ ਉਹਨਾਂ ਦਾ ਕਰਜ਼ਾ ਮਾਫ ਹੋ ਸਕਦਾ, ਤੇ ਇਹ ਤਾਂ ਸਾਡਾ ਚੌਥਾ ਪੰਜਵਾਂ ਹਿੱਸੇ ਹੈ ਜੇ ਸਾਰੇ ਕਿਸਾਨਾਂ ਦੀ ਕੈਲਕੂਲੇਸ਼ਨ ਕੀਤੀ ਜਾਵੇ, ਤੇ ਇਸ ਕਰਕੇ ਕਰਜ਼ਾ ਵੀ ਮਾਫ ਹੋਣਾ ਚਾਹੀਦਾ। ਉਮੀਦ ਕਰਦੇ ਹਾਂ ਸਰਕਾਰ ਤੋਂ ਵੀ ਆਪਦੀ ਫਰੈਕਦਰੀ ਦਿਖਾਊਗੀ, ਵਿਰੋਧੀ ਧਿਰ ਦੇ ਆਗੂਆਂ ਤੋਂ ਵੀ ਅਸੀਂ ਉਮੀਦ ਕਰਦੇ ਵੀ ਉਹ ਸਰਕਾਰ ਤੇ ਦਬਾਅ ਪਾਉਣਗੇ, ਮੰਤਰੀ ਦੇ ਤੋਂ ਉਮੀਦ ਕਰਦੇ ਉਹ ਸਰਕਾਰ ਤੇ ਦਬਾਅ ਪਾਉਣਗੇ।
ਕੱਲ੍ਹ ਨੂੰ ਮਤਲਬ ਉਮੀਦ ਹੈ ਕਿ ਵੀ ਕਿਸਾਨੀ ਪੱਖੀ ਜਿਹੜਾ ਬਜਟ ਪੇਸ਼ ਹੋ।
ਅਸੀਂ ਜਿਸ ਤਰ੍ਹਾਂ ਮੰਗ ਪੱਤਰ ਦਿੱਤੇ ਨੇ ਸਾਰੇ ਦੇਸ਼ ਭਰ ਦੇ ਵਿੱਚ ਵਿਰੋਧੀ ਧਿਰ ਦੇ ਐਮਪੀਆਂ ਨੂੰ ਤੇ ਮੌਜੂਦਾ ਐਮਪੀ ਜਾਂ ਐਮਪੀਆਂ ਨੂੰ ਜਾਂ ਮੰਤਰੀਆਂ ਨੂੰ, ਉਹ ਤਾਂ ਅਸੀਂ ਉਮੀਦ ਕਰਦੇ ਹਾਂ ਵੀ 16 ਤੋਂ 17 18 ਤਰੀਕ ਤੱਕ ਸਾਰੇ ਦੇਸ਼ ਦੇ ਵਿੱਚ ਮੰਗ ਪੱਤਰ ਦਿੱਤੇ ਨੇਗੇ। ਜੇ ਸਾਰਾ ਜਿੰਨਾ ਸਾਡਾ ਮੰਗ ਪੱਤਰ ਜਿਹੜਾ ਚੈਪਟਰ ਸੀਗਾ ਉਹਦੇ ਤੇ ਅਸੀਂ ਸਾਰਾ ਕੁਝ ਦਿੱਤਾ ਹੈਗਾ। ਉਮੀਦ ਹੈ ਵੀ ਉਹਨੂੰ ਸਹੀ ਪੜ੍ਹ ਕੇ ਸਾਰਾ ਕੁਝ ਕਰਕੇ ਵਿਰੋਧੀ ਧਿਰ ਵਾਲੇ ਵੀ ਤੇ ਮੌਜੂਦਾ ਸਰਕਾਰ ਦੇ ਜਿਹੜੇ ਐਮਪੀ ਜਾਂ ਮੰਤਰੀ ਹੈ ਉਹਦੇ ਤੇ ਕੁਛ ਨਾ ਕੁਛ ਜ਼ਰੂਰ ਆਪਣੇ ਕਰਨਗੇ, ਸਾਡਾ ਮਸਲਾ ਹੱਲ ਕਰਨਗੇ।
ਇਹ ਸਨ ਸਾਡੇ ਨਾਲ ਕਿਸਾਨ ਆਗੂ, ਤੁਸੀਂ ਬੋਲੋਗੇ ਜੀ? ਕਿਸਾਨ ਆਗੂ ਜਿਹੜੇ ਕਿ ਇੱਥੇ ਦੱਸਿਆ, ਜਿਨ੍ਹਾਂ ਨੇ ਮੈਂ ਅਹਿਮ ਮੁੱਦਿਆਂ ਤੇ ਗੱਲ ਕੀਤੀ ਤੇ ਕਿਸਾਨ ਹੈ ਤੇ ਕਿਸਾਨ ਆਗੂ ਵੀ ਨੇ ਇਹ। ਇਹਨਾਂ ਨੇ ਆਖਿਆ ਕਿ ਸਾਡੇ ਵੱਲੋਂ ਪਹਿਲਾਂ 18 ਤਰੀਕ ਨੂੰ ਕਈ ਵਿਸ਼ਿਆਂ ਦੇ ਉੱਤੇ ਮੰਗ ਪੱਤਰ ਜਿਹੜੇ ਦਿੱਤੇ ਗਏ, ਸਾਨੂੰ ਉਮੀਦ ਹੈ ਕਿ ਜਿਹੜੀ ਕੱਲ੍ਹ ਨੂੰ ਬਜਟ ਹੈ ਜਿਹੜਾ ਉਹ ਕਿਸਾਨੀ ਹੱਕ ਦੇ ਵਿੱਚ ਹੀ ਲਿਆ ਜਾਵੇਗਾ। ਬਰਨਾਲਾ ਤੋਂ ਕੈਮਰਾਮੈਨ ਜੋਗੇਸ਼ ਕੁਮਾਰ ਦੇ ਨਾਲ ਪ੍ਰਵੀਨ ਰਿਸ਼ੀ ਦੀ ਰਿਪੋਰਟ।